ਆਪਾਂ ਕੀ ਪਤਾ ਕਿੱਧਰ ਜਾਣਾ।
ਉਹ ਵੀ ਪੁਲਿਸ 'ਚ ਤੀ ਜਿਹੜਾ ਆਪਾਂ ਲੁੱਟ ਕੇ ਲਿਆਈ ਸੋਨਾ।
ਹਾਂ, ਉਹ ਤਾਂ ਡੀਐਸਪੀ ਸੀ ਸ਼ਰੇਆਮ।
ਹਾਂ, ਕੀ ਕਰ ਲਿਆ? ਕੀ ਕਰ ਲਿਆ ਆਪਣਾ ਉਹਨੇ? ਕੋਈ ਗੱਲ ਨਹੀਂ, ਐਂ ਕਿਹੜਾ ਆਪਣੇ ਦੇ ਮੱਥੇ ਤੇ ਲਿਖਿਆ ਕਿ ਪੱਕੇ ਚੋਰ।
ਆਏਂ ਨਹੀਂ ਕੋਈ ਕਰ ਸਕਦੇ, ਪੱਕੇ ਚੋਰ ਹੈ।
ਹਾਂ ਮੰਮੀ, ਮੈਂ ਤਾਂ ਇਹ ਕਹਿੰਦੀ ਸੀ, ਜਿਹੜੇ ਆਪਣੇ ਉੱਪਰ ਦੋ ਚੁਬਾਰੇ ਨਹੀਂ ਪਏ ਖਾਲੀ, ਉਹ ਆਪਾਂ ਕਿਸੇ ਨੂੰ ਕਿਰਾਏ ਤੇ ਨਾ ਦੇ ਦਈਏ?
ਹਾਂ,
ਤੇ ਨਾਲੇ ਮੇਰੇ ਕਾਲਜ ਦੀ ਫੀਸ ਨਿਕਲ ਜਿਆ ਕਰੂਗੀ ਵਧੀਆ।
ਗੱਲ ਤਾਂ ਤੇਰੀ ਸਹੀ ਹੈ, ਪਰ ਐਂ ਮੈਂ ਕਹਿੰਦੀ ਵੀ ਤੇਰੇ ਵੀਰੇ ਨੂੰ ਪੁੱਛ ਲਈਏ ਆਪਾਂ।
ਉਹ ਜਿਹੜੇ ਕੱਲ ਆਏ ਸੀਗੇ, ਉਹ ਵਧੀਆ ਹੀ ਸੀ ਦੇਖਣ ਦੁਖਣ ਤਾਂ, ਊਂ ਵਧੀਆ ਘਰ ਦੇ ਲੱਗਦੇ ਸੀ। ਆਪਾਂ ਉਹਨਾਂ ਨੂੰ ਦੇ ਦਾਂਗੇ ਵੀਰੇ ਨਾਲ ਗੱਲ।
ਹਾਂ ਮਾਂ ਧੀ ਕੀ ਗੱਪੇ ਮਾਰੀ ਜਾਂਦੇ ਹੋ?
ਹਾਂ ਬਾਈ ਪੁੱਤ, ਉਹ ਕੱਲ੍ਹ ਨਾ ਕੋਈ ਆਈ ਸੀਗੀ, ਆਪਣੀ ਟੀਚਰ ਹੈ, ਤੇ ਨਾਲ ਦੋਨੇ ਜੀ ਆਏ ਸੀਗੇ ਮੀਆਂ ਬੀਬੀ, ਉਹ ਕਿਰਾਏ ਤੇ ਕਮਰਾ ਮੰਗਦੇ ਸੀ। ਬਈ ਅਸੀਂ ਤਾਂ ਕੋਈ ਮੰਨ ਜਾ ਨਹੀਂ ਮੰਨਿਆ, ਮੈਂ ਕਿਹਾ ਤੇਰੇ ਨਾਲ ਰਾਏ ਕਰਾਂਗੇ ਫਿਰ ਦੇਖਦੇ ਹਾਂ। ਇਹ ਤਾਂ ਕਹੀ ਸੀ ਦੇ ਦੇ ਬੀਬੀ ਵੀ ਆਪਣੀ ਫੀਸ ਮੇਰੇ ਕਾਲਜ ਦੀ ਨਿਕਲ ਜਾ ਕਰੂ। ਪਰ
ਤੁਹਾਡੇ ਨਾਲ ਜਿਹੜੀ ਫੀਸ ਘਰੇ ਪਈ ਹੈਗੀ, ਉਹ ਵੀ ਲੈ ਜਾਣਗੇ ਉਹ।
ਹੂੰ
ਕਾਹਨੂੰ ਵੀਰੇ, ਦੇਖਣ 'ਚ ਤਾਂ ਵਧੀਆ ਲੱਗਦੇ ਸੀਗੇ, ਵਧੀਆ ਘਰ ਦੇ ਹੀ ਸੀਗੇ।
ਉਹ ਭੈਣੇ, ਬਹੁਤ ਅੱਜ ਕੱਲ੍ਹ ਠੱਗ ਤੁਰੇ ਫਿਰਦੇ ਨੇਗੇ ਕਿਰਾਏਦਾਰ।
ਸਾਰੇ ਇੱਕ ਜਿਹੇ ਤਾਂ ਨਹੀਂ ਹੁੰਦੇ ਵੀਰੇ।
ਲੱਗਦੇ ਤਾਂ ਐਂ ਸੀ ਵੀ ਚੰਗੇ ਹੀ ਲੱਗਦੇ ਸੀ ਦੋਨੇ ਜਣੇ।
ਚੱਲ ਬੇਬੇ, ਤੇਰੀ ਮਰਜ਼ੀ ਹੈ, ਜੇ ਤੈਨੂੰ ਲੱਗਦਾ ਵੀ ਠੀਕ ਸੀਗੇ ਤਾਂ ਰੱਖ ਲਓ, ਪਰ ਇਹ ਨਾ ਹੋਵੇ ਕੱਲ੍ਹ ਨੂੰ ਕਦੇ ਬੱਚਾ ਖੁਚਾ ਉਹ ਵੀ ਚੱਕ ਕੇ ਲੈ ਜਾਣ ਸਾਰਾ ਕੁਛ। ਤੈਨੂੰ ਪਤਾ ਆਪਣਾ ਤਾਂ ਪਹਿਲਾਂ ਹੀ ਹੱਥ ਟਾਈਟ ਚੱਲਦਾ।
ਐਂ ਤਾਂ ਮੈਂ ਨਹੀਂ ਖੁੱਲ੍ਹ ਕੇ ਉਹਨਾਂ ਨਾਲ ਬੋਲੀ ਵੀ ਨਹੀਂ, ਮੈਂ ਤਾਂ ਸਮਾਰ ਕੇ ਵੀ ਰਾਏ ਕਰਾਂਗੇ ਜੱਸੀ ਨਾਲ ਫੇਰ ਗੱਲ ਕਰਾਂਗੇ ਗਾਂਹ, ਜੇ ਤੇਰੇ ਹੁੰਦੀ ਆ ਜਾਣ ਤਾਂ ਗੱਲ ਕਰ ਲਈਏ ਆਪਾਂ। ਮੈਂ
ਨਹੀਂ ਕੋਈ ਨਹੀਂ ਬੇਬੇ, ਜੇ ਤੁਹਾਨੂੰ ਠੀਕ ਲੱਗਦਾ ਤਾਂ ਤੁਸੀਂ ਦੇ ਦਿਓ, ਕੋਈ ਗੱਲ ਨਹੀਂ। ਚੱਲ ਪਰ ਇਹ ਹੈ ਵੀ ਉਹਦਾ ਦੇਖ ਲੈਣਾ,
ਠੀਕ ਹੈ।
ਕਿਉਂਕਿ ਅੱਜ ਕੱਲ੍ਹ ਨਾ ਠੱਗੀਆਂ ਬਹੁਤ ਵੱਜੀ ਜਾਂਦੀਆਂ ਨੇਗੀਆਂ।
ਨਾ ਨਾ, ਉਹ ਕੁੜੀ ਤਾਂ ਆਪਣੇ ਪਿੰਡ 'ਚ ਟੀਚਰ ਲੱਗੀ ਹੋਈ ਹੈ, ਦੱਸ ਰਹੀ ਸੀਗੀ ਉਹ।
ਅੱਛਾ,
ਹੂੰ।
ਹਾਂ।
ਚੱਲ ਕੋਈ ਨਹੀਂ ਬੇਬੇ, ਤੁਸੀਂ ਦੇਖ ਲਿਓ ਤੇ ਮੈਂ ਜਾ ਕੇ ਆਉਣਾ ਸ਼ਹਿਰ।
ਜਾ ਜਾ ਜਾ।
ਕੁਛ ਲੈ ਕੇ ਤਾਂ ਨਹੀਂ ਆਉਣਾ?
ਬਸ ਸਬਜ਼ੀ ਸੁਬਜ਼ੀ ਦੇਖ ਲੈ ਕੋਈ ਹੱਥ ਨੇ ਕੀ ਬਣਾਉਣੀ, ਉਹੀ ਲੈ ਆਈ, ਹੋਰ ਤਾਂ ਕੀ।
ਉਹ ਤਾਂ ਲੈ ਆਉਂਗਾ।
ਹਾਂ ਜਾ ਆ। ਹੁਣ ਕੀ ਜਵਾਬ ਦੇਵਾਂਗੇ, ਉਹ ਆਉਣਗੇ ਅੱਜ ਵੀ ਆਪਣੇ ਕੋਲ।
ਆ ਜਾਣਗੇ ਤਾਂ ਆਪਾਂ ਦਿਖਾ ਦਾਂਗੇ ਉਹਨਾਂ ਨੂੰ ਕਮਰੇ।
ਆਹ ਤੂੰ ਦਿਖਾਈ, ਤੈਨੂੰ ਪਤਾ ਮੈਥੋਂ ਚੜਿਆ ਨੀ ਜਾਣਾ ਗੋਡਿਆਂ ਕਰਕੇ, ਸਿਆਪਾ ਹੈ ਮੇਰੇ ਗੋਡਿਆਂ ਦਾ ਤਾਂ।
ਕੋਈ ਨਹੀਂ, ਆ ਜਾਣ।
ਤੂੰ ਜਾ ਕੇ ਉੱਤੇ ਨਾਲ ਦਿਖਾਇਆ ਹੀ ਖੋਲ ਕੇ।
ਮੰਮੀ, ਉਹ ਨਵਾਂ ਜਿਹਾ ਨੰਬਰ ਆ ਰਿਹਾ, ਪੁੱਛਿਓ ਕੌਣ ਬੋਲਦਾ।
ਦੇਖੋ। ਹੈਲੋ,
ਹੈਲੋ।
ਹਾਂਜੀ ਕੌਣ?
ਸਤਿ ਸ਼੍ਰੀ ਅਕਾਲ ਬੇਬੇ ਜੀ।
ਅੱਛਾ, ਸਤਿ ਸ਼੍ਰੀ ਅਕਾਲ। ਉਹ ਜਿਹੜੇ ਕੱਲ੍ਹ ਆਈ ਸੀ ਟੀਚਰ, ਉਹ ਬੋਲਦੀ ਆ। ਹਾਂ ਪੁੱਤ, ਕਿਵੇਂ ਹੋ?
ਹਾਂਜੀ ਬੇਬੇ ਜੀ, ਐਂ ਪੁੱਛਦੇ ਸੀ ਮਕਾਨ ਬਾਰੇ ਤੁਸੀਂ ਕੀ ਰਾਏ ਕਰੀ?
ਰਾਏ ਤਾਂ ਚੱਲ ਤੁਸੀਂ ਆ ਜਾਓ, ਦੇ ਦਾਂਗੇ ਅਸੀਂ।
ਠੀਕ ਹੈ ਬੇਬੇ ਜੀ, ਫਿਰ ਅਸੀਂ ਦੇਖਣ ਆਵਾਂਗੇ ਅੱਜ ਮਕਾਨ।
ਹਾਂ ਆ ਜਾਓ ਆ ਜਾਓ, ਠੀਕ ਹੈ।
ਠੀਕ ਹੈ।
ਉਹੀ ਕੱਲ੍ਹ ਵਾਲੀ ਪੁੱਛਦੀ ਸੀ ਕਿ ਕੀ ਰਾਏ ਕਰੀ ਹੈ।
ਚਲ ਵਧੀਆ, ਨਾਲੇ ਆ ਜਾਣਗੇ, ਦੇਖ ਜਾਣਗੇ।
ਹੋਰ ਚਾਰ ਪੈਸੇ ਆਉਂਦੇ ਹੋ ਜਾਣਗੇ, ਤੇਰੀ ਫੀਸ ਭਰੀ ਜਾਇਆ ਕਰੂ ਹਨਾ।
ਹੋਰ ਕੀ, ਵੀਰੇ ਦਾ ਵੀ ਉਹ ਸਹਾਰਾ ਜਿਹਾ ਲੱਗ ਜੂਗਾ ਨਾਲ।
ਉਹ ਸਾਰਾ ਵੀਰੇ ਦੇ 'ਚ ਹੈ, ਸਾਰੀ ਕਬੀਲਦਾਰੀ, ਖਰਚਾ ਸਾਰਾ ਉਹਨੇ ਹੀ ਕਰਨਾ ਹੈ ਨਾ, ਔਖਾ ਤਾਂ ਬਥੇਰਾ।
ਲੈ ਹਰਸ਼, ਘਰ ਤਾਂ ਵੀ ਵਧੀਆ ਲੱਗਦਾ ਮੈਨੂੰ।
ਹੂੰ। ਤੂੰ ਨਾ ਪਤਾ ਲਵਾ ਦੀ ਇਹਨਾਂ ਨੂੰ, ਇੱਥੇ ਹੀ ਰੌਲਾ ਪਾਈ ਜਾਂਦਾ।
ਉਹ ਸ਼ੱਕ ਨਾ ਕਰਾਈ ਬਸ, ਪਤਾ ਲੱਗਣ ਨਹੀਂ ਦਿੰਦੇ ਆਪਾਂ।
ਤੂੰ ਕਰਾਏਂਗਾ। ਸਿੱਧਾ ਹੋ ਕੇ।
ਕੋਈ ਗੱਲ ਨਹੀਂ ਬੇਬੇ ਵੀ, ਫਿਰ ਕੀ ਹੁੰਦਾ ਗਾ।
ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਵਧੀਆ ਬਈ, ਇਹ ਤਾਂ ਤੁਹਾਡਾ ਅਹਿਸਾਨ ਜਨਮਾਂ ਜਨਮਾਂ ਤੱਕ ਨਹੀਂ ਭੁੱਲ ਸਕਦੇ ਬੇਬੇ ਜੀ।
ਲੈ ਕਿਉਂ ਆਏ ਕਿਵੇਂ ਆ ਪੁੱਤ? ਤੁਸੀਂ ਕਿਹੜਾ ਮੁਫਤ ਬੈਠੇ ਹੋ, ਕਿਰਾਇਆ ਦੇਵੋਗੇ?
ਅਸੀਂ ਤਾਂ ਨਾ ਮੋਗੇ ਜਾਂਦੇ ਸੀ ਬੇਬੇ ਜੀ।
ਸਤਿ ਸ਼੍ਰੀ ਅਕਾਲ ਭੈਣੇ।
ਅੱਛਾ,
ਸਤਿ ਸ਼੍ਰੀ ਅਕਾਲ ਭੈਣੇ।
ਹੋਰ ਠੀਕ ਹੋ ਦੀਦੀ?
ਠੀਕ ਹੈ।
ਪਾਣੀ ਲੈ ਕੇ ਦੇਵਾਂ ਵੀਰੇ?
ਨਾ ਨਾ ਭੈਣੇ, ਪਾਣੀ ਦਾ ਲੋੜ ਨਹੀਂ ਸਾਨੂੰ।
ਪਾਣੀ ਤਾਂ ਰਹਿਣ ਦੋ ਦੀਦੀ, ਵਧੀਆ ਕਰਿਆ ਤੁਸੀਂ ਸਾਨੂੰ ਘਰ ਕਿਰਾਏ ਤੇ ਦੇਣ ਵਾਸਤੇ ਵੀ ਮੰਨ ਗਏ ਹਨਾ ਤੁਹਾਡੇ ਘਰ ਦੇ, ਨਹੀਂ ਤਾਂ ਸਾਨੂੰ ਗਾਂਹ ਮੋਗੇ ਜਾਣਾ ਪੈਂਦਾ।
ਹਾਂ ਹਾਂ, ਉਹ ਤਾਂ ਅਸੀਂ ਦੇਣਾ ਹੀ ਸੀਗਾ ਕਿਰਾਏ ਤੇ।
ਹਾਂ ਦੀਦੀ, ਤੇ ਸੁੱਖ ਤੁਹਾਨੂੰ ਬੇਬੇ ਬੰਨੀ ਵੇਖ ਕੇ ਕੁਛ ਯਾਦ ਆਉਂਦਾ?
ਯਾਰ ਲੱਗ ਤਾਂ ਰਿਹਾ ਮੈਨੂੰ ਯਾਰ।
ਹਨਾ ਮਾੜਾ ਜਮਾਂ ਆਪਣੀ ਬੇਬੇ ਵਰਗੀ ਸ਼ਕਲ ਆ ਨਾ।
ਓਏ ਆਪਣੀ ਬੇਬੇ ਤੇ ਨਹੀਂ ਸ਼ਕਲ ਪੈਂਦੀ। ਫੋਟੋ ਦਿਖਾ ਬੇਬੇ ਨੂੰ, ਫੋਟੋ ਦਿਖਾਈ।
ਅੱਛਾ,
ਦਿਖਾਉਣੀ ਹੈ, ਖੜ ਜਾਓ। ਆਹ ਵੇਖੋ ਬੇਬੇ ਜੀ, ਜਮਾਂ ਸ਼ਕਲ ਮੇਰੀ ਸੱਸ ਵਰਗੀ ਹੈ ਨਾ।
ਆਹ ਦੇਖ ਬੇਬੇ ਜੀ।
ਹਾਂ, ਜਮਾਂ ਹੀ ਜਮਾਂ ਹੀ ਸਹੀ ਗੱਲ ਹੈ।
ਬਾਹਲੀ ਚੰਗੀ ਆ ਵਿਚਾਰੀ ਉਹ ਵੀ ਤੁਹਾਡੇ ਵਾਂਗੂ।
ਹੂੰ।
ਹੋਰ ਕੌਣ ਰਹਿੰਦਾ ਬੇਬੇ ਜੀ ਘਰ ਚ ਆਪਣੇ?
ਹੋਰ ਇੱਕ ਮੇਰਾ ਪੁੱਤ ਆ, ਇੱਕ ਮੇਰੀ ਧੀ ਆ।
ਅੱਛਾ, ਵੀਰਾ ਨਹੀਂ ਰਹਿੰਦਾ ਹੈਗਾ ਘਰੇ?
ਉਹ ਡਿਊਟੀ ਗਿਆ ਹੋਇਆ।
ਅੱਛਾ ਅੱਛਾ।
ਕਦੋਂ ਆਉਣਗੇ ਫਿਰ ਉਹ?
ਉਹ ਆ ਜਾਂਦਾ ਹੁੰਦਾ 5 ਕੁ ਵਜੇ।
ਉਹ ਕਾਹਦੀ ਡਿਊਟੀ ਕਰਦੇ ਨੇਗੇ?
ਪੁਲਿਸ ਦੀ ਡਿਊਟੀ 'ਚ ਹੈ।
ਅੱਛਾ ਅੱਛਾ।
ਨਹੀਂ, ਨਾਈਟ ਡਿਊਟੀ ਨਹੀਂ ਹੁੰਦੀ ਉਹਨਾਂ ਦੀ?
ਨਹੀਂ, ਉਹ ਤਾਂ ਦਿਨੇ ਦਿਨੇ ਹੀ ਕਰਦੇ ਨੇ।
ਅੱਛਾ ਅੱਛਾ।
ਅੱਛਾ ਅੱਛਾ।
ਐਂ ਤਾਂ ਬਦਲਦੀ ਰਹਿੰਦੀ ਹੈ, ਪਰ ਹੁਣ ਦਿਨ ਦੀ ਹੋਈ ਹੈ।
ਚੱਲ ਵਧੀਆ, ਜੋਬ ਵੀ ਜ਼ਰੂਰੀ ਹੈ।
ਹੂੰ।
ਸਾਨੂੰ ਤਾਂ ਔਖਾ ਹੋ ਜਾਂਦਾ, ਵਧੀਆ ਪਿੰਡ ਦਾ ਪਿੰਡ 'ਚ ਘਰ ਮਿਲ ਗਿਆ ਹਨਾ।
ਹੋਰ।
ਭੈਣੇ ਸਾਨੂੰ ਰੂਮ ਦਿਖਾ ਦਿੰਦੇ ਤੁਸੀਂ।
ਆ ਜਾਓ ਵੀਰੇ, ਦਿਖਾ ਦੇ।
ਚਲੋ ਬੇਬੇ ਜੀ, ਰੂਮ ਦੇ ਫਿਰ ਅੰਦਰ ਲੈ ਕੇ ਬਹਿਣਾ, ਠੀਕ ਹੈ ਅਸੀਂ।
ਹਾਂ ਹਾਂ, ਦੇਖ ਆਓ।
ਚਲ ਬੇਬੇ ਤੂੰ ਬਹਿ ਜਾ, ਮੈਂ ਦਿਖਾ ਦਿੰਦੀ।
ਕੋਈ ਨੀ।
ਬੈਗ ਤਾਂ ਤੁਸੀਂ ਇੱਥੇ ਧਰ ਦਿਓ।
ਫਿਰ ਬੈਗ ਇੱਥੇ ਤਾਂ ਧਰ ਦਾਂਗੇ ਆਪਾਂ।
ਨਾਲੇ ਪਾਣੀ ਪਾਣੀ ਪੂਣੀ ਪੀ ਲਿਓ ਪੁੱਤ ਨਾਲੇ।
ਚੱਲ ਆ ਜਾਓ।
ਠੀਕ ਹੈ ਬੇਬੇ ਜੀ।
ਵੀਰੇ ਕਿਹੜਾ ਤੁਸੀਂ ਬਹਿ ਜਾਓ, ਚਾਹ ਪਾਣੀ ਪੀ ਲਓ, ਫਿਰ ਦਿਖਾ ਦੂੰਗੀ ਤੁਹਾਨੂੰ ਤੁਹਾਡਾ ਰੂਮ।
ਨਾ ਨਾ ਭੈਣੇ, ਅਸੀਂ ਤੁਹਾਨੂੰ ਕਮਰਾ ਦਿਖਾਈ ਨਹੀਂ, ਸਾਡਾ ਥੱਕੇ ਪਏ ਜਾਂਗੇ।
ਦੀਦੀ ਜਮਾਂ ਥੱਕੇ ਪਏ ਆ ਅਸੀਂ, ਥੋੜੇ ਜਿਹਾ ਫਰੈਸ਼ ਹੋ ਲਈਏ। ਤੁਹਾਨੂੰ ਪਤਾ ਹੈ ਮੈਂ ਥਰਡ ਗ੍ਰੇਡ ਦੀ ਟੀਚਰ ਐ, ਨਿੱਕੇ ਜਵਾਕਾਂ ਨੂੰ ਪੜ੍ਹਾਉਣਾ ਕਿੰਨਾ ਔਖਾ, ਘਰ 'ਚ ਸਾਹਮਣੇ ਔਖੇ ਹੋ ਜਾਂਦੇ ਆ ਜਵਾਕ ਤਾਂ।
ਚਲ ਚੰਗਾ, ਆ ਜਾਓ, ਦਿਖਾ ਦਿੰਨੀ ਆ ਮੈਂ ਤੁਹਾਨੂੰ।
ਚੱਲ ਅੱਛਾ।
ਹਾਂਜੀ।
ਪੁਲਿਸ ਵਾਲੇ ਨੇ ਤੇਰੇ ਪੰਗਾ ਲੈ ਲਿਆ। ਕੁਛ ਨਹੀਂ ਹੁੰਦਾ।
ਚਲ ਆ ਜਾਓ ਵੀਰੇ।
ਚਲ ਚਲੋ ਭੈਣੇ, ਘਰ ਤਾਂ ਬਹੁਤ ਵਧੀਆ ਭੈਣੇ ਤੁਹਾਡਾ।
ਹਾਂ, ਖੁੱਲਾ ਹੈ ਹਨਾ।
ਹਾਂ ਵੀਰੇ, ਨਾਲੇ ਖੁੱਲੀ ਛੱਤ ਹੈ।
ਲੋਕੇਸ਼ਨ ਹੀ ਬਹੁਤ ਸੋਹਣੀ ਆ ਹਨਾ।
ਹਾਂ।
ਹਾਂ
ਹੁਣ ਰਾਤ ਨੂੰ ਜਿਵੇਂ ਕੁਝ ਵੀ ਹਨਾ ਬੰਦਾ ਖਾ ਪੀ ਸਕਦਾ ਬਹਿ ਕੇ ਬਾਰੇ।
ਹੂੰ।
ਹਾਂ, ਛੱਤ ਤਾਂ ਖੁੱਲੀ ਹੈ ਤੇ ਬਾਥਰੂਮ ਵਗੈਰਾ ਵੀ ਉਰੇ ਹੀ ਨੇ, ਨਾਲ ਹੀ ਨੇ।
ਚੱਲ ਵਧੀਆ, ਲੋਕੇਸ਼ਨ ਵੀ ਸੋਹਣੀ ਹੈ ਸਾਰੇ ਘਰ ਦੀ ਹਨਾ।
ਨਾ ਸਹੀ ਗੱਲ ਵਧੀਆ। ਰੂਮ ਭੈਣੇ ਕਿਹੜਾ ਇਹਨਾਂ ਚੋਂ? ਆ ਕਮਰਾ ਬਹੁਤ ਸੋਹਣਾ। ਅੱਛਾ,
ਹਾਂ, ਬਾਥਰੂਮ ਵੀ ਵਿੱਚ ਹੀ ਹੈ ਨਾ ਦੀਦੀ?
ਹਾਂ, ਸਾਰਾ ਕੁਝ ਵਿੱਚ ਹੀ ਹੈ, ਬੈੱਡ ਬੁੱਡ ਸਭ ਲੱਗੇ ਹੋਏ ਨੇ।
ਹਾਂ।
ਪਰਦੇ ਪੁਰਦੇ।
ਦੀਦੀ ਮਾੜਾ ਜਿਹਾ ਚਾਨਣ ਕਰ ਦਿਓ ਪਰਦਾ ਇੱਧਰ ਕਰਕੇ। ਸਾਹ ਜਿਹਾ ਬੰਦ ਹੁੰਦਾ ਸੀਗਾ ਹਨਾ। ਤੁਰੇ ਆਏ ਆ ਨਾ। ਚੱਲ ਟੀਵੀ ਵੀ ਹੈਗਾ ਹਨਾ।
ਘਰ ਵਰਗਾ ਫੀਲਿੰਗ ਆਉਂਦੀ ਜਮਾ ਹਨਾ।
ਹੂੰ, ਜਮਾ ਇੱਕ ਰੂਮ 'ਚ ਹੀ।
ਚਲ ਤੁਸੀਂ ਬਹਿ ਜਾਓ, ਗੱਲਾਂ ਕਰੋ ਤੇ ਦੂਜਾ ਰੂਮ ਚਾਬੀ ਚੱਕ ਲਿਆਵਾਂ ਥੱਲੋਂ ਤੇ ਨਾਲੇ ਚਾਹ ਬਣਾ ਲਿਆਵਾਂ ਤੁਹਾਡੇ ਵਾਸਤੇ।
ਠੀਕ ਹੈ ਦੀਦੀ, ਕੋਈ ਨਹੀਂ।
ਠੀਕ ਹੈ ਭੈਣੇ, ਕੋਈ ਚੱਕਰ ਨਹੀਂ।
ਵਧੀਆ ਸਿਸਟਮ ਪਰ ਇੱਕ
ਤੂੰ ਭਕਾਈ ਨਾ ਮਾਰਦੀ ਕੋਈ, ਹੌਲੀ ਬੋਲਿਆ।
ਗੱਲ ਗਲਤ ਹੋ, ਪੁਲਿਸ ਵਾਲਾ ਕਹਿੰਦੇ ਆ। ਚਲ ਉਹ ਕਿਹੜਾ ਅੱਗੇ ਬਥੇਰੇ ਚੂਨੇ ਲਾਏ ਆਪਾਂ ਪੁਲਿਸ ਵਾਲਿਆਂ ਨੂੰ, ਐਂ ਕੀ ਪਤਾ ਲੱਗਦਾ ਗਾ।
ਨਾ ਜਿਹਦੇ ਆਪਾਂ ਅੱਗੇ ਚੋਰੀ ਕਰਦੇ ਨੇ, ਉਹ ਵੀ ਤਾਂ ਪੁੱਠੇ ਪੁਲਿਸ ਵਾਲੇ ਕੋਲ ਜਾਂਦੇ। ਕੀ ਹੋ ਗਿਆ, ਘਰ ਹੈ ਤਾਂ ਬਾਹਲੀ ਟੈਨਸ਼ਨ ਨਾ ਕਰ, ਆਪਾਂ ਕੀ ਪਤਾ ਕਿੱਧਰ ਜਾਣਾ।
ਹੂੰ, ਉਹੀ ਤਾਂ ਗੱਲ ਆ। ਨਾਲੇ ਇੱਕ ਵਾਰ ਉਹੀ ਪੁਲਿਸ 'ਚ ਤੀ ਜਿਹੜਾ ਆਪਾਂ ਲੁੱਟ ਕੇ ਲਿਆਈ ਸੋਨਾ।
ਹਾਂ, ਉਹ ਤਾਂ ਡੀਐਸਪੀ ਸੀ ਸ਼ਰੇਆਮ।
ਹਾਂ, ਕੀ ਕਰ ਲਿਆ, ਕੀ ਕਰ ਲਿਆ ਆਪਣਾ ਉਹਨੇ? ਕੋਈ ਗੱਲ ਨਹੀਂ, ਐਂ ਕਿਹੜਾ ਆਪਣੇ ਦੇ ਮੱਥੇ ਤੇ ਲਿਖਿਆ ਕਿ ਪੱਕੇ ਚੋਰ ਆਪਾਂ।
ਆਏਂ ਨਹੀਂ ਕੋਈ ਕਰ ਸਕਦੇ, ਪੱਕੇ ਚੋਰ ਹੈ।
ਚੱਲ ਟੈਨਸ਼ਨ ਨਾ ਲੈ ਤੂੰ, ਨਾ ਤੂੰ ਠੀਕ ਆ, ਸੈੱਟ ਕਰ ਚੰਗੀ ਨਾਲੇ ਵਧੀਆ ਕਿ ਹਜੇ ਆਪਾਂ 10 ਦਿਨ ਦਾ ਪਤਾ ਲੱਗਣ ਨਹੀਂ ਦਿੰਦੇ ਇਹਨਾਂ ਨੂੰ, 2-4 ਦਿਨ ਤਾਂ।
10 ਦਿਨ ਤਾਂ ਰਵਾਂਗੇ ਆਪਾਂ ਇੱਥੇ, ਚੰਗਾ ਪੂਰਾ ਪੂਰਾ ਭਲੋ ਲਾਂਗੇ ਇਹਨਾਂ ਨੂੰ,
10 ਦਿਨ ਰਹਾਂਗੇ, ਵਧੀਆ ਘਰ ਆ ਆਪਾਂ ਨੂੰ ਕੀ ਮਾੜਾ, ਨਾਲੇ ਆਪਾਂ ਨੇ ਕਿਹੜਾ ਰੈਂਟ ਦੇਣਾ ਗਾ, ਫਿਰ ਤਾਂ ਹੁਣ ਫਿਕਰ ਹੋ ਰੈਂਟ ਦੇਣਾ।
ਜਪਦੇ ਫਿਰਨਗੇ ਆਪੇ। ਜੇ ਆਪਾਂ ਦੇਣਾ ਹੀ ਹੋਵੇ ਤਾਂ ਇਹਨਾਂ ਨੂੰ ਚੋਰੀ ਕਿਉਂ ਕਰੀਏ?
ਹਾਂ, ਰੈਂਟ ਤਾਂ ਦੇਣਾ ਆਪਾਂ ਨੇ। ਉਹ 10 ਦਿਨ ਚ ਇਹਨਾਂ ਦੇ ਵਿੱਚ ਵੜ ਜਾਓ ਜਮਾਂ। ਮੈਂ ਵੀ ਠੀਕ ਆ, ਜਦੋਂ ਜਾਵੇ ਥੱਲੇ ਮੰਮੀ ਜੀ, ਵੀਰਾ ਜੀ, ਠੀਕ ਆ, ਉਹਨੂੰ ਦੀਦੀ ਜੀ, ਠੀਕ ਆ, ਵੀ ਐਂ ਲੱਗੇ ਵੀ ਮੇਰੀ ਭੈਣ ਆ ਬਸ, ਠੀਕ ਆ।
ਨਾਲੇ ਮੇਰੀ ਇੱਕ ਗੱਲ ਸੁਣ ਲਾ, ਆਏ ਨਾ ਸੋਚੀ ਵੀ ਰਾਤ ਨੂੰ ਚੋਰੀ ਕਰਕੇ ਜਾਵਾਂਗੇ।
ਹੂੰ। ਨਾ ਨਾ ਨਾ,
ਰਾਤ ਨੂੰ ਤਾਂ ਇਹਨਾਂ ਦਾ ਮੁੰਡਾ ਜਿਹਾ ਘਰੇ ਹੋਊਗਾ, ਦਿਨੇ ਹੀ ਕਰਾਂਗੇ ਆ ਕੰਮ।
ਆਪਾਂ
ਗੋਲੀਆਂ ਗੋਲੀਆਂ ਲਿਆ ਕੇ ਰੱਖੀ ਪਹਿਲਾਂ।
ਉਹ ਕੁੜੀ ਤਾਂ ਪੜ੍ਹਦੀ ਹੋਣੀ, ਉਹ ਤਾਂ ਪੜ੍ਹਦੀ ਹੋਣੀ, ਉਹ ਪੜ੍ਹਨ ਪੜ੍ਹਨ ਬੁੜੀ ਨੂੰ ਵਕੀਲੀ ਬੈਠੇ ਹੈਗੇ।
ਹਾਂ, ਨਾ ਤੂੰ ਐਂ ਕਰੀ, ਗੋਲੀਆਂ ਲਿਆਈ ਕੋਈ ਦੋ ਚਾਰ, ਸਾਰਿਆਂ ਨੂੰ ਪਾ ਕੇ ਟੱਪ ਜਾਂਗੇ। ਜੇ ਚਾਹ ਬਣਾ ਕੇ ਦੇ ਦੂੰ, ਮੈਂ ਬਣਾ ਕੇ ਦੇ ਦੂੰ ਚਾਹ ਤਾਂ।
ਚਲ ਐਂ ਕਰਾਂਗੇ। ਚੱਲ ਤੂੰ ਹੋਰ ਤਿਆਰ ਤੂੰ, ਠੀਕ ਆ, ਕੱਪੜੇ ਕੁਪੜੇ ਜਿਹੜੇ ਪਾ, ਬਾਹਰ ਘੁੰਮਣ ਫਿਰਨ ਵੀ ਜਾਵਾਂਗੇ ਆਪਾਂ, ਐਂ ਕਿਹੜਾ ਟਾਈਮ ਪਾਸ ਹੁੰਦਾ।
ਚੱਲ ਤੂੰ, ਆਪਾਂ ਐਂ ਕਰਦੇ ਆ, 2 ਮਿੰਟ ਚੱਲ ਬਹਿ ਕੇ ਜਿਹੜੀਆਂ ਗੱਲਾਂ ਕਰ ਲਈਆਂ ਕਰ ਲਈ, ਬਾਹਰ ਜਾ ਕੇ ਨਾ ਕੋਈ ਭਕਾਈ ਮਾਰਿਓ।
ਹੂੰ। ਨਾ ਨਾ ਨਾ,
ਤੇ ਐਂ ਕਰ, ਆਪਾਂ ਰੈਂਟ ਪੁੱਛ ਆਈਏ ਕਿੱਧਰ, ਉਹ ਤਾਂ ਆਊਗੀ।
ਚੱਲ ਐਂ ਕਰ ਲਾਂਗੇ, ਚੱਲ
ਚੰਗਾ ਆ ਬਹਿ ਕੇ ਜਾ ਸਾਹਮਣਾ, ਪਤਾ ਨਾ ਲੱਗ ਜੇ ਵੀ ਲੀੜੇ ਆ ਕਿ ਕੀ ਹੈ ਵਿੱਚ।
ਬਸ ਉੱਧਰ ਤੋਂ ਚਲਾ ਜਾ।
ਆਇਆ।
ਸਹੀ ਲੱਗਦਾ ਤੈਨੂੰ ਹਨਾ ਪੂਰਾ ਵਧੀਆ।
ਹਾਂ, ਤੂੰ ਨਾ ਪਤਾ ਲਵਾ ਦੀ, ਤੂੰ ਹੀ ਬਾਹਲਾ ਬੋਲਦਾ,
ਨਾ ਥੋੜੀ ਪਤਾ ਹੋਣਾ, ਅੱਗੇ ਕਿੰਨਾ ਪਤਾ ਲਵਾਇਆ ਜਾਂਦਾ।
ਬੋਲਦਾ ਹੀ ਬਾਹਲਾ ਤੂੰ ਤਾਂ।
ਸਾਰੀ ਮੰਮੀ ਥੱਕੀ ਪਈ ਸੀ, ਮੈਂ ਆਪੇ ਚਾਹ ਚੂ ਦੇ ਆਈ ਅਜੇ ਤੱਕ ਘੇਰਾ ਉਹਨੂੰ।
ਅੱਛਾ, ਉਹ ਆਏ ਨਾ ਛੋਟੇ ਬੱਚਿਆਂ ਨੂੰ ਪੜ੍ਹਾਉਂਦੇ, ਜਵਾਕ ਬਾਹਲਾ ਤੰਗ ਕਰਦੇ ਆ।
ਹਾਂ, ਸਕੂਲ ਚ ਜਵਾਕ ਬਾਵਾ ਉਹ ਕਰਦੇ ਨੇ। ਬਹਿ ਜਾ ਬਈ।
ਮੈਂ ਯਾਰ ਸਿੱਧਾ
ਬਾਈ।
ਆਂਟੀ ਜੀ, ਚਾਹ ਪਾਣੀ ਦੀ ਟੈਨਸ਼ਨ ਨਾ ਲਿਓ ਤੁਸੀਂ, ਮੈਂ ਆਪੇ ਆਪਦੇ ਘਰ ਵਾਂਗੂ ਬਣਾਇਆ ਕਰੂੰਗੀ।
ਲੈ
ਠੀਕ ਹੈ, ਅੱਡ ਦਿਆ ਕਰਾਂਗੇ ਆਪਦੇ।
ਨਾਲੇ ਅਸੀਂ ਰੋਟੀ ਪਾਣੀ ਦੇ ਰੁਪਈਏ ਦਿਆ ਕਰਾਂਗੇ ਅਲੱਗ ਤੋਂ।
ਚੱਲ ਇੰਨੀ ਖੇਚਲਾ ਤਾਂ ਕਾਹਨੂੰ ਕਰਨੀ ਪੁੱਤ, ਉਹਦਾ ਬਣਾ ਲਿਆ ਕਰਾਂਗੇ ਅਸੀਂ।
ਖੇਚਲ ਤਾਂ ਤੁਸੀਂ ਕਰੀ ਜਿਹੜਾ ਸਾਨੂੰ ਘਰ ਦੇਤਾ, ਵਧੀਆ ਕਰਿਆ। ਰੋਟੀ ਪਾਣੀ ਤੋਂ ਸਾਨੂੰ ਕਾਹਦੀ ਖੇਚਲ ਹੈ?
ਚੱਲ ਕੋਈ
ਅਸੀਂ ਦੋ ਜੀ ਆ, ਨਾਲੇ ਆਪਦੀਆਂ ਪਕਾਵਾਂਗੇ, ਨਾਲੇ ਤੁਹਾਨੂੰ ਖਵਾਵਾਂਗੇ ਬਣਾ ਕੇ।
ਚਲੋ, ਉਹ ਤਾਂ ਤੁਹਾਡੀ ਖੁਸ਼ੀ ਹੈ ਪੁੱਤ, ਆਏ ਆ ਵੀ ਅਸੀਂ ਕਿਹੜਾ ਤੁਹਾਨੂੰ।
ਦੀਦੀ ਤਾਂ ਵਿਚਾਰੀ ਪੜ੍ਹਦੀ ਹੈ, ਤੁਹਾਡੀ ਵੀ ਉਮਰ ਹੋਈ ਪਈ ਹੈ, ਵੀਰਾ ਕਿਹੜੇ ਵੇਲੇ ਘਰੇ ਆਉਂਦਾ ਹੈ
ਹਾਂ, ਇਹ ਤਾਂ ਹੈ।
ਭੈਣ ਤਾਂ ਪੜ੍ਹਦੀ ਹੋਣੀ ਕਾਲਜ,
ਨਾ?
ਹਾਂ ਹਾਂ, ਪੜ੍ਹਦੀ ਹੈ।
ਹਾਂ, ਪੜ੍ਹਦੀ ਆ ਵੀਰੇ ਮੈਂ।
ਫਿਰ ਜਾਂਦੀ ਹੋਣੀ ਪੜ੍ਹਨ।
ਕਾਲਜ
ਹੂੰ।
ਤਾਂ ਹੀ ਤਾਂ ਅਸੀਂ ਕਿਰਾਏ ਤੇ ਉੱਪਰ ਕਮਰੇ ਦੇ ਤੇ ਮੈਂ ਕਿਹਾ ਮੇਰੀ ਫੀਸ ਦਾ ਖਰਚਾ ਨਿਕਲ ਜਾ ਕਰੂਗਾ।
ਹੋਰ।
ਜਾਂਦੇ ਹੁੰਦੇ ਹੋ ਕਾਲਜ ਦੀਦੀ? ਕਿੰਨੇ ਵਜੇ ਆਉਣੇ ਵਾਪਿਸ?
ਹਾਂ, ਜਾਂਦੀ ਹਾਂ। ਸ਼ਾਮ ਨੂੰ ਆ ਜਾਂਦੀ ਹਾਂ 5 ਕੁ ਵਜੇ।
ਜਾਂਦੇ ਕਿੰਨੇ ਵਜੇ ਹੋ?
ਸਵੇਰੇ 9 ਵਜੇ।
ਠੀਕ ਹੈ, ਚੱਲ ਆ ਵੀ ਵਧੀਆ ਹੈ ਨਾ।
ਸਹੀ ਗੱਲ ਆ।
ਹੂੰ।
ਚੱਲ ਇਹ ਤਾਂ ਹੀ ਗੱਲ ਕਰਨ ਆਏ ਸੀ ਰੈਂਟ ਰੁੰਟ ਦੀ।
ਸਾਨੂੰ ਤੁਸੀਂ ਰੈਂਟ ਦੱਸ ਦਿਓ ਸਾਡੀ ਦੀਦੀ ਕਿੰਨਾ?
ਰੈਂਟ ਦੱਸ ਦਿਓ।
ਚਲ ਤੁਸੀਂ ਆਪਦੇ ਹਿਸਾਬ ਨਾਲ ਦੇਖ ਕੇ ਜੇ ਦੇ ਦਿਓ।
ਨਾ ਫਿਰ ਵੀ।
ਮੰਮੀ, ਤੁਸੀਂ ਦੱਸ ਦਿਓ।
ਤੁਸੀਂ ਦੱਸ ਦਿਓ।
ਇੱਕ ਲੈਣਾ ਕਮਰਾ ਕਿ ਦੋਨੇ ਹੀ ਲਓਗੇ?
ਇੱਕ ਹੀ ਲੈਣਾ ਵੈਸੇ ਤਾਂ।
ਇੱਕ ਹੀ ਲੈਣਾ ਉਸ ਤਾਂ ਕਮਰਾ ਬਸ।
ਚਲ ਹੁਣ ਤਾਂ ਅਸੀਂ ਪੰਜ ਲੈਣੇ ਆ, ਤੁਸੀਂ ਦੇਖ ਲਓ, ਮਾੜਾ ਮੋਟਾ ਘੱਟ ਵੱਧ ਕਰ ਲਿਓ, ਕੋਈ ਗੱਲ ਨਹੀਂ।
ਚਲ ਚਾਰ ਦੇ
ਚਲੋ ਦੀਦੀ, ਸ਼ਾਮ ਹੋ ਗਈ ਹਨਾ, ਤੇ ਹੁਣ ਸ਼ਾਮ ਦੀ ਰੋਟੀ ਆਪਾਂ ਰਲ ਕੇ ਬਣਾਵਾਂਗੇ, ਠੀਕ ਹੈ ਬੇਬੇ?
ਨਾ ਨਾ, ਕੋਈ ਨਹੀਂ, ਤੁਸੀਂ ਨਹਾ ਨੂਹ ਲਓ, ਫਿਰ ਬਣਾ ਲਾਂਗੇ ਰੋਟੀ ਰੂਟੀ।
ਚਲ ਠੀਕ ਹੈ। ਹੋਰ ਫਰੈਸ਼ ਹੋ ਜਾਓ, ਆਰਾਮ ਕਰ ਲਓ, ਬਾਹਰੋਂ ਆ
ਹਾਂ, ਮੈਨੂੰ ਆਵਾਜ਼ ਮਾਰ ਲਿਓ ਦੀਦੀ, ਠੀਕ ਹੈ?
ਠੀਕ ਹੈ ਬੇਬੇ ਜੀ,
ਚਲ ਆਜੋ ਸੁੱਖ,
ਠੀਕ।
ਚੱਲ ਅੱਛਾ।
ਆਪਾਂ ਚਲੀਏ।
ਠੀਕ।